ਐਡਰੈਸ ਪਾ ਦਿਓ।
ਨੰਬਰ ਬਬਲੇ ਦਾ ਨੰਬਰ ਹੈਗਾ 9988305236। ਉਸ ਤੋਂ ਬਾਅਦ ਮਨਿੰਦਰ ਸਿੰਘ ਮਨੀ, ਥੱਲੇ ਦੇਖ ਸਕਦੇ ਕਿ 8699551618। ਸੋ ਇਹਨਾਂ ਨੰਬਰਾਂ 'ਤੇ ਤੁਸੀਂ ਕੰਟੈਕਟ ਵੀ ਕਰ ਸਕਦੇ ਆ। ਕਦੇ ਤੁਹਾਨੂੰ ਲੋੜ ਹੋਵੇ, ਘਰ ਤੋਂ ਗੱਲ ਕਰਕੇ ਅਸੀਂ ਚੈੱਕ ਕਰਾਦੇ ਆ ਤੇ ਦੂਜੀ ਹੋਮ ਡਿਲੀਵਰੀ ਵੀਰ ਮੇਰਾ ਕਹਿ ਰਿਹਾ ਫ੍ਰੀ ਹੈ। ਸੋ ਸੇਵਾ ਦਾ ਮੌਕਾ ਦਿਓ ਮੇਰੇ ਵੀਰ ਨੂੰ। ਬਹੁਤ ਬਹੁਤ thank you. Sugar free ਆਟਾ, ਹੋਰ ਜਿਹੜੇ ਤੁਹਾਨੂੰ ਆਟੇ ਜਿਹੜੇ ਵੀ ਤੁਹਾਨੂੰ ਚਾਹੀਦੇ ਆ, ਹਰ ਤਰ੍ਹਾਂ ਦਾ ਤੁਹਾਨੂੰ ਆਟਾ ਮਿਲੇਗਾ ਇੱਥੇ।
ਸਰੋਂ ਦਾ ਤੇਲ।
ਸਰੋਂ ਦਾ ਤੇਲ ਤੇ ਹੋਰ ਜਿੱਦਾਂ ਤੁਸੀਂ ਦੱਸਣੇ ਆ। ਤੇ ਦੇਖੋ, ਜਗ੍ਹਾ ਇਹਨਾਂ ਕੋਲ ਬਹੁਤ ਹੈ, ਖੁੱਲ੍ਹੀ ਜਗ੍ਹਾ। ਮਸ਼ੀਨਾਂ ਅਜੇ ਹੋਰ ਲਾ ਰਹੇ ਆ ਤੇ ਪਿੱਛੇ ਵੀ ਜਗ੍ਹਾ ਵਾਧੂ ਪਈ ਹੈ ਇਹਨਾਂ ਕੋਲ ਇੱਧਰ। ਤੁਸੀਂ ਦੇਖ ਸਕਦੇ ਕਿ ਸਟਾਕ ਕਣਕ ਦਾ, ਕਹਿੰਦੇ ਆ ਵੀ ਚਾਹੇ ਸਾਲ ਇੱਕ ਚੱਲੀ ਜਾਵੇ, ਇਹਨਾਂ ਕੋਲ ਵਾਧੂ ਪਿਆ ਸਟਾਕ ਉਰੇ। ਇੱਕ ਸਾਲ ਜਿਹੜਾ ਸਮਾਨ ਜਿੰਨਾ ਵੀ ਇਹਨਾਂ ਕੋਲ ਪਿਆ, ਸੋ ਉਹੀ ਚੱਲ ਸਕਦਾ ਲਗਾਤਾਰ। ਜੇ ਲੋਕਡਾਊਨ ਵੀ ਲੱਗਦੀ ਹੈ, ਇੱਕ ਸਾਲ ਲੋਕਾਂ ਨੂੰ ਰੋਟੀ ਖਿਲਾਈ ਜਾਣਗੇ ਵਧੀਆ ਬੈਠੇ। ਸੋ ਮੈਂ ਤੁਹਾਨੂੰ ਰੂਬਰੂ ਕਰਾਉਣਾ ਮੇਰੇ ਛੋਟੇ ਵੀਰ ਬਬਲੇ ਸੈਣੀ ਦੇ। ਇਹ ਬਬਲਾ ਸੇਠ, ਕੀ ਹਾਲ ਚਾਲ?
ਵਧੀਆ ਜੀ ਸਰ।
ਇਹ ਜਿਹੜੀ ਆਪਾਂ ਚੱਕੀ ਲਾਈ ਆ ਬਬਲੇ, ਇਹ ਚੱਕੀ ਦੇ ਬਾਰੇ ਮੈਂ ਨੌਲੇਜ ਦੱਸੀਂ ਵੀ ਕੀ ਕੀ ਆਪਾਂ ਇਹਦੀ ਖਾਸੀਅਤ ਆ, ਕਿੱਦਾਂ?
ਖਾਸੀਅਤ ਇਹ ਹੈ ਜੀ, ਜਿਹੜਾ ਕੱਚੀ ਘਾਣੀ ਤੇਲ ਕੰਪਨੀਆਂ ਵੇਚਦੀਆਂ, ਇਹ ਸਾਡਾ ਓਰੀਜਨਲ ਜੋ ਨਿਕਲਦਾ ਇਸ ਚੀਜ਼ ਘੱਟ ਟੈਂਪਰੇਚਰ 'ਚ ਵਧੀਆ ਤੇਲ।
ਓਕੇ।
ਜਿੱਦਾਂ ਮਸਾਲੇ ਸਾਡੇ ਲਾਈਟ ਮਸ਼ੀਨੀ, ਹਾਈ ਪਾਵਰ ਮਸ਼ੀਨਾਂ ਤੇ ਨਹੀਂ, ਨਾਰਮਲ ਸਲੋ ਚੱਕਰਾਂ ਦੇ ਮਸ਼ੀਨਾਂ ਤੇ ਹਲਦੀ ਪੀਂਦੀ ਹੈ, ਇੱਦਾਂ ਹੀ ਆਟਾ।
ਇਹ ਸਾਰਾ ਆਪਣਾ ਹੀ ਜਾਣੀ ਕਿ ਤੁਹਾਡਾ ਤਿਆਰ ਕਰਿਆ ਹੋਇਆ?
ਸਾਡੇ ਕੋਲ ਅਵੇਲੇਬਲ ਹੈ, ਹਰ ਚੀਜ਼ ਅਸੀਂ ਆਪ ਤਿਆਰ ਕਰ ਰਹੇ ਹਾਂ।
ਓਕੇ, ਆਟਾ ਜਿਹੜਾ?
ਆਟਾ ਜੀ ਸਾਡੇ ਕੋਲ ਐਮਪੀ ਆਟਾ, ਸ਼ੂਗਰ ਫ੍ਰੀ ਹੈ, ਕਿਸੇ ਤਰ੍ਹਾਂ ਦਾ ਆਟਾ, ਸੋਇਆਬੀਨ, ਜਵਾਰ, ਬਾਜਰਾ, ਰਾਗੀ, ਕੋਦਰਾ, ਹਰ ਤਰ੍ਹਾਂ ਦੇ ਆਟੇ, ਮੱਧ ਪ੍ਰਦੇਸ਼ ਵਾਲੀ ਕਣਕ ਹੋ ਗਈ ਆਰਗੈਨਿਕ, ਓਕੇ। ਲੋਕਲ ਕਣਕ, ਬੇਸਨ ਵਗੈਰਾ, ਕੁਛ ਦਾਲਾਂ, ਚਨੇ, ਜੋ ਚੀਜ਼ ਅਸੀਂ ਆਪ ਲੈ ਕੇ ਉਹਨੂੰ ਮੈਨੂਫੈਕਚਰ ਕਰਦੇ ਆ, ਆਟਾ ਬਣਾਉਂਦੇ ਆ, ਚਨੇ ਦਾ ਆਟਾ, ਬੇਸਨ, ਸਾਰੀ ਚੀਜ਼ਾਂ ਅਸੀਂ ਆਪ ਤਿਆਰ ਕਰ ਰਹੇ ਹਾਂ, ਬਿਲਕੁਲ 100%।
ਕਿੰਨੀ ਦੇਰ ਹੋ ਗਈ ਆਪਾਂ ਨੂੰ ਚੱਕੀ ਨੂੰ ਲਾਈ ਨੂੰ?
ਹਜੇ ਤਾਂ ਜੀ ਸਾਨੂੰ 5-6 ਮਹੀਨੇ ਤੋਂ ਸ਼ੁਰੂ ਕੀਤਾ, ਪਰ ਸਾਡਾ ਖਾਨਦਾਨੀ ਕੰਮ ਇਹੀ ਸੀਗਾ ਪਹਿਲਾਂ।
ਅੱਛਾ, ਤੁਹਾਡੀ ਤਾਂ ਪਹਿਲਾਂ ਵੈਲਡਿੰਗ ਦੁਕਾਨ ਹੁੰਦੀ ਸੀ।
ਮੇਰੇ ਫਾਦਰ ਸਾਹਿਬ 1972 ਤੋਂ ਕਰਦੇ ਰਹੇ ਕੰਮ, 1995, 96 ਤੱਕ। ਫਿਰ ਅਸੀਂ ਬੰਦ ਕਰਤਾ ਕਿਸੇ ਕਾਰਨ।
ਤੇ ਹੁਣ ਦੁਬਾਰਾ ਫੇਰ ਸ਼ੁਰੂ ਕਰਤਾ।
ਦੁਬਾਰਾ।
ਯਾਨੀ ਪੁਸ਼ਤੈਨੀ ਕੰਮ ਆਪਣਾ ਤੁਸੀਂ ਛੱਡਿਆ ਨਹੀਂ ਹੈਗਾ, ਫੇਰ ਕੱਲ੍ਹ ਸ਼ੁਰੂ ਕਰਤਾ। ਸੋ ਬਹੁਤ ਵਧੀਆ, ਮੇਰਾ ਛੋਟਾ ਵੀਰ ਦੱਸ ਰਿਹਾ। ਇਹਨਾਂ ਨੇ ਆਹ ਦੇਖੋ ਐਮਪੀ ਦੀ ਕਣਕ, ਆਟਾ ਪੀਹ ਕੇ ਰੱਖਿਆ ਹੋਇਆ ਇਹਨਾਂ ਦਾ।
ਹਰ ਚੀਜ਼ ਤੁਹਾਨੂੰ ਅਵੇਲੇਬਲ ਮਿਲੇਗੀ।
ਤੁਰੰਤ ਹੀ ਤੁਰੰਤ ਵੀ ਨਾਲ ਦੀ ਨਾਲੇ ਪੀਂਦੇ ਆ।
ਤੇ ਤਾਜ਼ਾ ਆਟਾ ਤੁਸੀਂ ਪਿਹਾ ਕੇ ਵੀ ਲਿਆ ਸਕਦੇ ਆ। ਕਣਕ ਲਿਆਓ, ਸਾਫ ਸੁਥਰੀ ਕਣਕ ਤੁਹਾਡੀ ਜਿਹੜੀ ਆ, ਸਾਫ ਵੀ ਕਰਨ ਦਾ ਇਹਨਾਂ ਕੋਲ ਸਿਸਟਮ ਹੈਗਾ ਸਾਰਾ। ਝਰਨੇ ਨਾਲ ਸਫਾਈ ਕਰਕੇ ਵਧੀਆ ਤਰੀਕੇ ਤੁਹਾਡੀ ਕਣਕ ਪੀਹੀ ਜਾਊਗੀ।
ਰੋਟਰ ਕਰਕੇ ਜੀ ਕਣਕ ਨੂੰ ਚਮਕਾ ਦਿੰਦੇ ਆ
ਕਣਕ ਨੂੰ ਐਨ ਵਧੀਆ ਚਮਕਾ ਕੇ ਤੁਹਾਡੀ ਫਿਰ ਪੀਸਦੇ ਆ। ਯਾਨੀ ਕਿ ਹਰ ਤਰ੍ਹਾਂ ਦੀ ਤੁਹਾਨੂੰ ਜਿਹੜੀ ਹੈ ਸੁਵਿਧਾ। ਸੋ ਮੈਂ ਤੁਹਾਨੂੰ ਸਾਰੇ ਵੀਰਾਂ ਨੂੰ ਬੇਨਤੀ ਕਰੂੰਗਾ ਕਿ ਇਸ ਛੋਟੇ ਵੀਰ ਨੂੰ ਮੌਕਾ ਦਿਓ, ਛੋਟੇ ਵੀਰ ਨੂੰ ਇਹਦੋਂ ਸੇਵਾ ਦਾ ਮੌਕਾ ਦਿਓ ਤਾਂ ਕਿ ਤੁਹਾਡੀ ਇਹ ਵਧੀਆ ਸੇਵਾ ਕਰ ਸਕੇ, ਤੁਹਾਡਾ ਵਧੀਆ ਜਿਹੜਾ ਹੈ ਕਹਿੰਦੇ ਹੁੰਦੇ ਵੀ ਆਟਾ ਪਿਓਰਟੀ ਹੈ, ਤੁਹਾਡਾ ਆਟਾ ਵਧੀਆ ਤੁਹਾਨੂੰ ਪੀਹ ਕੇ ਦੇ ਸਕੇ।
ਪਿਓਰਟੀ ਦੀ 100% ਗਰੰਟੀ ਹੈ।
ਸੋ ਬਾਲਾ ਜੀ ਆਟਾ ਚੱਕੀ ਤੁਸੀਂ ਦੇਖ ਰਹੇ ਆ ਕਿ ਸ਼ਰਮਾ ਸਟੇਟ ਦੇ ਵਿੱਚ ਆ ਇਹ। ਐਨ ਕੇ ਸ਼ਰਮਾ ਸਟੇਟ ਜਿਹੜੀ ਹੈ ਨਾ, ਤੁਸੀਂ ਦੇਖ ਸਕਦੇ ਕਿ ਐਨ ਕੇ ਸ਼ਰਮਾ ਸਟੇਟ ਸਾਹਮਣੇ ਸਕੂਲ ਹੈ ਸਰਕਾਰੀ ਜਿਹੜਾ ਦਿਖਦਾ ਤੁਹਾਨੂੰ। ਤੇ ਇਹ ਬਾਲਾ ਜੀ ਆਟਾ ਚੱਕੀ ਆ ਤੇ ਇਧਰੋਂ ਆ ਗਈ ਸ਼ਰਮਾ ਸਟੇਟ ਦਾ। ਹਾਂ, ਸੋ ਤੁਸੀਂ ਦੇਖ ਸਕਦੇ ਕਿ ਹਾਂ ਤੁਹਾਨੂੰ ਮਿਲਾਉਂਦੇ ਹਾਂ ਆਪਾਂ ਇਹ ਆਪਣਾ ਮਿੱਤਰ ਪਿਆਰਾ ਦੋਸਤ ਆਪਣਾ, ਬਹੁਤ ਵਧੀਆ ਭਰਾ ਛੋਟਾ ਆਪਣਾ ਇਹ ਬਬਲਾ ਸੈਣੀ। ਤੇ ਇਹ ਚੱਕੀ ਲੱਗੀ ਆ, ਚੱਕੀ ਵੀ ਵਧੀਆ ਲਾਈ ਆ, ਯਾਨੀ ਕਿ ਇਹ ਨਹੀਂ ਹੈਗਾ ਵੀ ਕੋਈ ਤੁਹਾਨੂੰ ਕਿਸੇ ਕਿਸਮ ਦੀ ਸ਼ਿਕਾਇਤ ਆਊਗੀ। ਜਿਹੜਾ ਆਟਾ ਸਾਫ।